ਇਹ ਕਹਿੰਦੇ ਸ਼ੈਫ ਜੀ ਉਹਨਾਂ ਨੇ ਗਾਣਾ ਗਾਇਆ, ਕਹਿੰਦਾ ਇਹ ਵਕਤ ਆ ਗਿਆ ਖੁੱਡਾਂ 'ਚ ਹੱਥ ਪਾਉਣ ਦਾ, ਪਾ ਲਿਆ ਇਹ ਤੇ ਖੁੱਡਾਂ 'ਚੋਂ ਸਮਾਨ ਵੀ ਕੱਢ ਲਿਆ ਇਹ। ਡੱਬਾਂ ਨਾਲ ਬੰਬ ਬੰਨਿਆ ਤੇ ਖੁੱਡਾਂ 'ਚ ਹੱਥ ਪਾ ਲਿਆ ਮੁੰਡੇ ਨੇ ਬਈ। ਐ ਨਹੀਂ ਚੋਬਰ ਡਰਦਾ, ਹਲੇ ਚੀਜ਼ ਛੋਟੀ ਆ ਪਰ ਫੜ ਲਿਆ। ਜਿੰਨੀਆਂ ਦਰੀਆਂ ਮੈਂ ਸਾਰੀਆਂ ਬਾਹਰ ਕੱਢ ਕੇ ਅੰਦਰੋਂ ਕੇਰਾਂ ਫਲੋਰ ਸਾਫ਼ ਕਰਕੇ। ਇਹ ਹੈਗੀਆਂ ਵਾ ਬਰਸੀ ਦੀਆਂ ਤਿਆਰੀਆਂ। ਦਰੀਆਂ, ਗੱਦੇ ਸਭ ਕੁਝ ਬਾਹਰ ਕੱਢ ਦੇਣਾ। ਹੱਸਦੇ ਹੀ ਰਹਿੰਦੇ ਆ, ਇੱਕ ਆਹ ਮੁੰਡਾ ਹੱਸਦਾ ਹੀ ਰਹਿੰਦਾ। ਹਾਂ, ਕਲਿੱਪ ਇਹਦੀ ਆਉਣੀ ਆ, ਮੁੰਡਾ ਬਾਹਰ ਆਇਆ ਘਰੋਂ। ਇੱਥੇ ਰੱਖ, ਇੱਕ ਆਹ ਵੀ ਆ ਗਿਆ ਸੇਵਾਦਾਰ ਆਪਣਾ ਮੁੰਡਾ, ਇਹ ਵੀ ਹੱਸਦਾ ਹੀ ਰਹਿੰਦਾ। ਗੋਗੀ ਦਾ ਮੁੰਡਾ ਆਂਹਦੇ ਆ ਇਹਨੂੰ। ਕੈਨੇਡਾ ਦਾ ਮੁੰਡਾ ਵੀ ਪਹੁੰਚਿਆ ਹੋਇਆ ਇੱਕ ਸੇਵਾ ਕਰਨ ਨੂੰ। ਕੀ ਕਰਨਾ, ਲੈ ਜਾ ਬਾਹਰ ਲੈ ਜਾ। ਮੋਸਟਲੀ ਗੱਦੇ ਚੱਕੇ ਗਏ, ਥੋੜੇ ਜਿਹੇ ਰਹਿ ਗਏ ਗਿਣਤੀ ਦੇ ਬਸ, ਇਹ ਵੀ ਚੱਕੀ ਜਾਂਦੇ ਆ। ਮੇਨ ਸੇਵਾ 'ਚ ਅੜਚਣ ਪੈ ਗਈ, ਮੁੰਡੇ ਹੋਰ ਸਲਾਹਾਂ 'ਚ ਪੈ ਗਏ। ਇੱਥੇ ਝੂਮਰ ਟੰਗਣਾ ਵਾ, ਉਹਦੇ ਹਿਸਾਬ ਨਾਲ ਜਿੰਨੇ ਬੰਦੇ ਉਨੀਆਂ ਸਲਾਹਾਂ ਦੇਈ ਜਾਂਦੇ ਆ ਆਪਦੀਆਂ। ਦੇਖੋ ਕਿਹਦੀ ਸਲਾਹ ਪਾਸ ਹੁੰਦੀ ਹੈ ਤੇ ਕਿਹੜਾ ਥਾਂ ਪਾਸ ਹੁੰਦਾ। ਹੱਸਦੇ ਹੀ ਰਹਿੰਦੇ ਆ, ਜਦ ਮਰਜ਼ੀ ਦੇਖ ਲਈ ਆ ਕੇ, ਹੱਸਦੇ ਹੀ ਰਹਿੰਦੇ ਆ। ਬੱਬੂ ਸਾਡਾ ਆੜੀ ਆ, ਇਹ ਬੈਲੀ ਰਿਹਾ ਸਾਡਾ ਇਹ, ਹਨਾ ਬੱਬੂ? ਪਹਿਲਾਂ ਟੰਗਣ ਦੀ ਸਲਾਹ ਦੇ ਬਾਰੇ ਅੱਡ ਅੱਡ ਬੰਦੇ ਸਲਾਹ ਦਿੰਦੇ, ਹੁਣ ਰੱਖਣ ਬਾਰੇ ਹੋਇਆ ਪਿਆ ਉਹੀ ਕੰਮ, ਇਹਨੂੰ ਐਂ ਰੱਖ ਦੋ, ਐਂ ਰੱਖ ਦੋ। ਆਖਰਕਾਰ ਐਂ ਵਿੰਗਾ ਟੇਢਾ ਜਿਹਾ ਰੱਖ ਕੇ ਖੜਾ ਛਡਾ ਲਿਆ। ਲੱਖੀ ਹੱਸੀ ਜਾਂਦਾ। ਸਾਰੇ ਗੱਦਿਆਂ ਨੂੰ ਵਿਛਾਤਾ ਇੱਕ ਵਾਰੀ, ਹੁਣ ਫੇਰ ਸਲਾਹਾਂ ਚੱਲੀ ਜਾਂਦੀਆਂ, ਹੁਣ ਝਾੜੂ ਲੱਭਣ ਦੇ ਟਾਈਮ ਲੱਗਣਾ। ਤੇ ਇੱਕ ਦੂਜੇ ਨੂੰ ਕਹੀ ਜਾਂਦੇ ਵੀ ਝਾੜੂ ਲਿਆਓ, ਝਾੜੂ ਲਿਆਓ। ਹੁਣ ਦੇਖੋ ਕਿਹੜਾ ਝਾੜੂ ਲੈ ਕੇ ਆਉਂਦਾ। ਹੁਣ ਅੰਦਰ ਝਾੜੂ ਮਾਰ ਕੇ ਨਾ ਧੁੱਪ ਲਵਾ ਕੇ ਫੇਰ ਹੱਥ ਨੂੰ ਅੰਦਰ ਰੱਖ ਦਾਂਗੇ। ਮੇਰੀ ਗੱਲ ਸੁਣ, ਜਾ ਨਾਲ ਬਹਿ, ਕੋਰਸ ਕਰ ਨਾਲ। ਯਾਰ ਸ਼ੈਫ ਜੀ, ਤੂੰ ਮੇਰੀ ਗੱਲ, ਤੁਸੀਂ ਊਂ ਇਕੱਠੇ ਬੈਠੇ ਨਾ, ਥੋੜਾ ਸੁਰ ਤਾਰ ਹੀ ਨਹੀਂ ਮਿਲਦਾ।
ਚੱਲ ਯਾਰ ਬਣਾ, ਕੱਲੇ ਦੀ ਬਣਾ ਦੇ ਤੂੰ।
ਕੱਲੇ ਦੀ ਹੁਣ ਮੇਰੀ ਗੱਲ, ਆ ਜਾ, ਬਹਿ ਜਾ, ਕੋਰਸ ਨਾਲ ਕਰਦੇ ਯਾਰ, ਐਂ ਕਦੇ ਕਰਦਾ।
ਮੈਂ ਤਾਂ ਐਂ ਕਰਾਈ ਜਾਂਦਾ, ਗਿੱਪੀ ਕਰਿਆ।
ਆਪਾਂ ਕੰਮ ਕੋਈ ਹੋਰ ਵੀ ਕਰਨੇ ਆ, ਜਾ। ਹੋ ਜਾ ਗਾਹਾਂ ਯਾਰ, ਐਂ ਕਦੇ ਕਰਦਾ। ਬਹਿ ਜਾ, ਐਂ ਗੁੱਸਾ ਕਦੇ ਕਰਦਾ? ਹਾਂ, ਨਹੀਂ ਬੋਲਦੇ ਫਿਰ ਨਾਲ ਬੈਠੇ ਦਾ ਕੀ ਫਾਇਦਾ? ਤੂੰ ਹੀ ਬਹਿ ਜਾ ਨਾਲ ਓਏ। ਬਹਿ ਜਾ ਨਾਲ, ਇੱਥੇ ਪਈ ਆ। ਚਲੋ ਵੀ।
ਖਾ ਲਾ ਸ਼ਿਵਾ ਦਸਵੀਂ ਦੀ ਖੀਰ, ਖਾ ਲਾ ਸ਼ਿਵਾ ਦਸਵੀਂ ਦੀ ਖੀਰ, ਦੇਖੀਂ ਫਿਰ ਮੰਨ ਜਾਣੇ ਸਾਰੇ ਤੇਰੇ ਪੀਰ, ਦੇਖੀਂ ਫਿਰ ਮੰਨ ਜਾਣੇ ਸਾਰੇ ਤੇਰੇ ਪੀਰ। ਖਾ ਲਾ ਸ਼ਿਵਾ ਦਸਵੀਂ ਦੀ ਖੀਰ, ਕਾਲਾ ਸ਼ਿਵਾ ਦਸਵੀਂ ਦੀ ਖੀਰ।
ਨੁਸਰਤ ਫਤਿਹ ਅਲੀ ਖਾਨ ਦਾ ਨਾਂ ਸਾਰਿਆਂ ਨੇ ਸੁਣਿਆ, ਜਿਹੜਾ ਆਹ ਬੰਦਾ ਆਇਆ ਵਾ, ਇਹ ਇੱਕ ਨਵਾਂ ਇੱਕ ਗੈਗ ਹੋਇਆ ਚੜ੍ਹਦਾ ਫੁਸਰਤ ਵਾਲੇ ਫਤਿਹ ਅਲੀ ਖਾਨ, ਉਹਦੇ ਨਾਲ ਦਾ ਵਾ ਇਹ ਵਿਹਲਾ। ਇਹਨੂੰ ਇੱਕ ਕੰਮ ਕਿਹਾ ਵੀ ਉਹ ਖੇਤ 'ਚ ਸੁਹਾਗਾ ਮਾਰਨ, ਉਹ ਨਹੀਂ ਮਾਰਦਾ, ਇੱਥੇ ਹੀ ਬਸ ਢੋਲਕੀ ਕੁੱਟੀ ਜਾਂਦਾ। ਜਾ ਜਾਵੜਾ ਯਾਰ, ਲਿੰਕ ਤਾਂ ਭੇਜੂੰਗਾ ਤੈਨੂੰ, ਆਹ ਵੀਡੀਓ ਦਾ ਲਿੰਕ ਵੀ ਭੇਜੂੰਗਾ। ਬਾਹਰਲੀ ਟੈਕਨੋਲੋਜੀ ਦੇ ਹਿਸਾਬ ਨਾਲ ਨਵਾਂ ਵੈਕਿਊਮ ਵੀ ਲਾਤਾ ਅੱਜ, ਜਿਵੇਂ ਅੰਦਰ ਗੱਦੇ ਆ ਤੇ ਚਾਦਰਾਂ ਇਹਨਾਂ ਦੇ ਵੈਕਿਊਮ ਕਰ ਦੇਣਾ। ਇਹ ਅੰਦਰਲੀ ਸੇਵਾ ਇਦਾਂ ਪੂਰੀ ਕਰਨੀ ਆ। ਐਂ ਆਪਾਂ ਨੂੰ ਉਹ ਬਣਾ ਕੇ ਦਿੰਦੇ ਆ ਗੱਚਕ ਦੇ ਗੋਲ ਗੱਪੇ।
ਮੈਂ ਪਤਾ ਕੀ ਕਹਿੰਦਾ ਜੀ, ਟਾਈਮ ਤਾਂ ਲੱਗਣਾ ਓਨਾ ਹੀ। ਇਹਨਾਂ ਨੂੰ ਸੁੱਕਣ ਦੇ ਟਾਈਮ ਨਾਲ ਜਿਹਨੂੰ ਧੁੱਪ ਲੰਘ ਜਾਣੀ, ਇਹਨਾਂ ਦਾ ਜ਼ਿਆਦਾ ਕੰਮ ਆ।
ਬਾਬਾ ਜੀ ਆਪਾਂ ਕਿਹੜਾ 10 ਮਿੰਟ ਲਾਉਣੇ ਆ, 2 ਮਿੰਟਾਂ 'ਚ ਬਾਹਰ ਕੱਢ ਦੇਣੇ। ਹਲਕਾ ਬਾਬੂ ਬੜਾ ਪੈਣ ਨਹੀਂ ਦੇਣਾ।
ਆ ਲਓ ਸਰਫ ਹੋਰ।
ਪਰ ਇਹਨੂੰ ਖਿੱਚ ਲੈਣਾ ਹੋਰ।
ਭਾਰਾ ਇਹ ਨਹੀਂ ਲਹਿੰਗਾ ਮੇਰੇ ਧਰਤੀ।
ਲੈ ਵੀ ਬਣ ਗਈ ਗੱਲ, ਨਿਕਲ ਗਈ ਜਮਾਂ।
ਨਹੀਂ ਹੁੰਦੇ, ਸੁੱਕਦਾ ਨਹੀਂ।
ਵੱਡਾ ਕੰਮ ਛੇੜ ਲਿਆ ਆ। ਵੱਡਾ ਉਹ ਆ ਦੂਜਾ ਤੁਰ ਕੇ ਜਾਣਾ, ਕੀ ਕਹਿੰਦੇ ਇਹਨੂੰ? ਦਰੀ ਮੈਟ, ਤੁਰ ਕੇ ਜਾਣ ਵਾਲਾ ਮੈਟ। ਚਾਰ ਜਣੇ ਲੱਗੇ ਇਹਨੂੰ, ਐ ਲਈ ਜਾਂਦੇ ਆ। ਆਖਰੀ ਚੀਜ਼ ਹੈ ਹੁਣ, ਮਾੜਾ ਸੁੱਖ ਦਾ ਸਾਹ ਆਇਆ। 3 ਵੱਜ ਗਏ, ਮਤਲਬ 3 ਘੰਟੇ ਲੱਗ ਗਏ ਆਪਾਂ ਨੂੰ ਹਨਾ। ਤੇ ਹੁਣ ਇਹ ਤੋਂ ਬਾਅਦ ਪ੍ਰਸ਼ਾਦਾ ਛਕਦੇ ਆ। ਹੁਣ ਕੰਮ ਸੁੱਕਣ ਦਾ ਹੀ ਰਹਿ ਗਿਆ ਬਸ, ਸੁੱਕਣ ਤੇ ਲਾਇਆ ਸਮਾਨ। ਹਾਂ, ਸੇਵਾਦਾਰ ਆਪਦੇ ਹੁਣ ਪ੍ਰਸ਼ਾਦੇ ਦਾ ਪ੍ਰਬੰਧ ਕਰੀ ਜਾਂਦੇ ਨਾਲ ਦੀ ਨਾਲ, ਬਣਿਆ ਪਹਿਲਾਂ ਪਿਆ ਸੀ ਗਰਮ ਕਰਕੇ। ਇਧਰ ਪਲੇਟਾਂ ਵੀ ਸਾਜੀਆਂ ਨਾਲ ਟਰੇਆਂ। ਆਹ ਖੀਰ ਪਾਉਂਦਾ ਮੁੰਡਾ ਬਹੁਤ ਪਿਆਰ ਨਾਲ। ਇੱਥੇ ਰੱਖ। ਹੋ ਗਿਆ ਲਗਭਗ ਸਾਨੂੰ 2 ਘੰਟੇ ਹੋ ਗਏ। ਦਰੀਆਂ ਧੋਤੀਆਂ ਬਹੁਤ ਸਾਰੀਆਂ ਤੇ ਨਾਲ ਆ ਗਲੀਚੇ ਜਿਹੇ ਨੇ ਵੀ ਧੋਤੇ। ਆ ਤਿੰਨ ਬੰਦੇ ਨਹੀਂ ਹਿੱਲੇ, ਡਟੇ ਫਿਰਦੇ ਆ। ਬਾਕੀ ਸਾਰੇ ਸ਼ਾਂਤੀ ਹੋ ਗਈ, ਸਾਰੇ ਚਲੇ ਚੁਲੇ ਗਏ, ਕੋਈ ਅੰਦਰ ਆ, ਜ਼ਿਆਦਾਤਰ ਬੰਦੇ ਚਲੇ ਗਏ ਘਰਾਂ ਨੂੰ। ਅਸੀਂ ਤਿੰਨ ਜਣਿਆਂ ਨੇ ਮਤਲਬ 2.5 ਘੰਟੇ ਲਾਤੇ ਹੋਣੇ ਆ। ਬਾਕੀ ਜਿਹੜੇ ਸੁੱਕਣੀਆਂ ਪਈਆਂ ਉਹ ਦਿਖਾਉਣਾ ਤੁਹਾਨੂੰ, ਸੁੱਕਣੀਆਂ ਬਹੁਤ ਪਾਈਆਂ ਪਈਆਂ। ਇੱਕ ਆਹ ਭਰਿਆ ਪਿਆ ਬਾਹਰ, ਤਿੰਨ ਦਰੀਆਂ ਇਹ ਤੇ ਆਹ ਦੋ ਤਾਂ ਰਹਿ ਗਈਆਂ ਬਸ ਮਗਰਲੀਆਂ। ਜ਼ਿਆਦਾ ਜਿਹੜੀਆਂ ਸੁੱਕਣੀਆਂ ਪਈਆਂ ਉਹ ਇੱਧਰ ਇੱਧਰ ਉਹ ਸਾਹਮਣੇ ਵਾਲੀ ਕੰਧ ਤੇ। ਹੁਣ ਉਦੋਂ ਅੱਗੇ ਉਹ ਪਿਛਲੀ ਕੰਧ ਤੇ ਪਾਈਆਂ ਪਈਆਂ ਤਿੰਨ ਚਾਰ ਦਰੀਆਂ। ਆਹ ਟਰਾਲੀ ਤੇ ਪਈ ਇੱਕ ਦਰੀ, ਉਧਰ ਵੀ ਰੱਖੀਆਂ ਪਈਆਂ ਬਹੁਤ ਸਾਰੀਆਂ। ਆਹ ਤਕੜਾ ਕੰਮ ਸੀ ਇਹ। ਦੋ ਸੇਵਾਦਾਰ ਉਹ ਵੀ ਆ ਗਏ, ਆਉਂਦੇ ਚੱਕ ਲਏ ਕੈਮਰੇ 'ਚ ਲੈ ਲਏ। ਇੱਧਰ ਗੱਦਿਆਂ ਤੇ ਕੁੱਟ ਪਈ ਜਾਂਦੀ ਹੈ, ਇਹ ਗੱਦੇ ਝਾੜ ਝਾੜ ਕੇ ਅੰਦਰ ਲੈ ਕੇ ਜਾਣੇ ਆ। ਲੈ ਵੀ ਅੜੀ ਕੁੱਟ ਕੁੱਟ ਕੇ ਗੱਦੇ ਅੰਦਰ ਕਰਤੇ।
ਆ ਜਾ। ਸਾਰੇ ਗੱਦੇ ਦਾ ਕੁੱਟ ਕਟਾਪਾ ਹੋ ਗਿਆ ਇੱਥੇ ਐਂ ਟਕਾ ਤੇ। ਹੁਣ ਵਾਰੀ ਆ ਦਰੀਆਂ ਦੀ, ਜਿਹੜਾ ਗੈਪ ਜਿਹਾ ਰਹਿ ਗਿਆ ਇਹ ਭਰਨਾ। ਇਹ ਮੁੰਡਾ ਹੈਗਾ ਐਨਵਾਇਰਮੈਂਟ ਦਾ ਵੈਰੀ, ਕਲੋਰੋਫਾਰਮ ਮਚਾਈ ਜਾਂਦਾ ਇਹ। ਚੱਲ ਕੋਈ ਨਹੀਂ, ਅੰਦਰੋਂ ਮੇਨ ਕੰਮ ਕਰਤਾ ਸਾਰਾ, ਹੁਣ ਬਾਹਰ ਝਾੜੂ ਝੂੜੂ ਮਾਰ ਕੇ ਅੱਜ ਦਾ ਇੱਥੇ ਨਿਬੇੜਾਂਗੇ ਕੰਮ।